ਤੇ ਆਪਾਂ ਬਈ ਹੁਣ ਜੌਂਡੀਅਰ 53010 ਲਿਆਂਦਾ। ਜੇ ਮਾਡਲ ਦੀ ਗੱਲ ਕਰੀਏ, 16 ਮਾਡਲ ਟਰੈਕਟਰ। ਪੱਬੀ, ਇਧਰੋਂ ਪੰਪ ਕੰਨੀ ਚੈੱਕ ਕਰਾ ਦੇ, ਪੈਰਦਾਨੇ ਚੈੱਕ ਕਰਾ ਦੇ, ਠੀਕ ਆ। ਜਮਾ ਹਜੇ ਵੀ ਆ ਟੁੰਬਣੀਆਂ ਜਿਹੀਆਂ ਘਸੀਆਂ ਨਹੀਂ, ਜਮਾ ਘੱਟ ਹੀ ਚਲਾਇਆ ਵਾ। ਤੇ ਟਾਇਰ ਟੂਰ ਚੈੱਕ ਕਰਾ ਦੇ, ਜਮਾ ਨਵੇਂ ਪਏ ਆ। ਆ ਰਿਮ ਚੈੱਕ ਕਰਾ ਦੇ, ਝਰੀਟ ਵੀ ਨਹੀਂ ਰਿਮਾਂ ਦੇ, ਮਗਰਾੜ ਮਰੂੜ ਚੈੱਕ ਕਰਾ ਦੇ ਵਿੱਚੋਂ। ਇਧਰੋਂ ਟੂਬਾ ਟਾਬਾ ਚੈੱਕ ਕਰਾ ਦੇ, ਪੂਰਾ ਸਾਫ ਟਰੈਕਟਰ ਆ, ਲੋਕਲ ਹੀ ਨੰਬਰ ਆ ਬਈ, ਪੰਜਾਬ ਦੀ ਆ, ਠੀਕ ਆ। ਤੇ ਜੇ ਆਪਾਂ ਡਿਮਾਂਡ ਦੀ ਗੱਲ ਕਰੀਏ, 6 ਲੱਖ, 6,50,000 ਮੰਗਦੇ ਆ ਬਾਈ, ਕਹਿੰਦੇ ਮੌਕੇ ਤੇ ਮਾਣ ਤਾਨ ਹੋ ਜਾਊਗਾ। ਤੇ ਬਾਕੀ ਤੁਸੀਂ ਟਰੈਕਟਰ ਚੈੱਕ ਕਰ ਸਕਦੇ ਹੋ। ਤੇ ਹੁਣ ਆਪਾਂ ਕਰਦੇ ਹਾਂ ਗੱਲ 855। ਲਓ ਮੁੰਡੇ ਬਾਈ, ਸਵਰਾਜ 855 ਟਰੈਕਟਰ ਲੈਣਾ, ਜਮਾ ਨਵਾਂ ਟਰੈਕਟਰ ਵਾਂਗੂ ਖੜਾ। ਪੱਬੀ, ਪੰਪ ਚੈੱਕ ਕਰਾ ਦੇ, ਸਾਰਾ ਰੰਗ ਦਾ ਓਰੀਜਨਲ ਆ, ਠੀਕ ਆ। ਰੰਗ ਰੂੰਗ ਚੈੱਕ ਕਰਾ ਦੇ, ਟਾਇਰ ਚੈੱਕ ਕਰਾ ਦੇ, ਨਾਲ ਦੇ ਟਾਇਰ ਆ ਬਾਈ। ਤੇ ਇਹ ਵੀ ਪੰਜਾਬ ਨੰਬਰ ਆ, ਠੀਕ ਆ। ਇਧਰੋਂ ਟੂਬਾ ਟਾਬਾ ਲਿੰਕਾਂ ਲੁੰਕਾਂ ਚੈੱਕ ਨਹੀਂ ਚੈੱਕ ਕਰਾ ਦੇ, ਮੂਹਰੋਂ ਚੈੱਕ ਕਰਾ ਦੇ। 18 ਮਾਡਲ ਟਰੈਕਟਰ ਆ ਇਹ ਬਾਈ, ਠੀਕ ਆ, ਸਵਰਾਜ 855। ਤੇ ਡਿਮਾਂਡ ਦੀ ਗੱਲ ਕਰੀਏ, 5,90,000 ਮੰਗਦੇ ਆ ਬਾਈ, ਕਹਿੰਦੇ ਮੌਕੇ ਤੇ ਮਾਣ ਤਾਨ ਜ਼ਰੂਰ ਹੋ ਜਾਊਗਾ। ਸੋ ਸੂ ਚੈੱਕ ਕਰਾ ਦੇ, ਪੂਰੀ ਸਾਫ ਪਈ ਆ ਸੋ। ਤੇ ਹੁਣ ਆਪਾਂ ਕਰਦੇ ਆ ਸੋਨਾਲੀਕਾ 750 ਦੀ। ਜੇ ਮਾਡਲ ਦੀ ਗੱਲ ਕਰੀਏ, 16 ਮਾਡਲ ਟਰੈਕਟਰ ਆ ਬਾਈ, ਸਾਰਾ ਰੰਗ ਦਾ ਓਰੀਜਨਲ ਆ। ਟਾਇਰ ਟੂਰ ਚੈੱਕ ਕਰ ਲਓ, ਜਮਾ ਟਾਇਰ ਨਵਿਆਂ ਵਾਂਗੂ ਪਏ ਆ ਬਾਈ। ਪਿਛਲੇ ਤਾਂ 90 95 ਪੈਸੇ ਪਏ ਟਾਇਰ। ਰਿਮ ਰੁਮ ਚੈੱਕ ਕਰਾ ਦੇ, ਝਰੀਟ ਵੀ ਨਹੀਂ ਆਈ ਬਾਈ। ਆ ਮਗਰਾੜ ਚੈੱਕ ਕਰਾ ਦੇ, ਇਧਰੋਂ ਲਿੰਕਾਂ ਕਰਾ ਦੇ ਬੱਬੀ ਚੈੱਕ। ਚਲਾਈ ਚ ਪੂਰਾ ਓਕੇ ਟਰੈਕਟਰ ਆ, ਠੀਕ ਆ। ਤੇ ਪੰਜਾਬ ਹੀ ਨੰਬਰ ਆ। ਜੇ ਆਪਾਂ ਹੁਣ, ਹਾਂਜੀ ਬਾਈ, ਬਾਈਆਂ ਦੀ ਡਿਮਾਂਡ ਬਾਈ 4 ਲੱਖ, ਬਾਈ ਕਹਿੰਦੇ 75,000 ਚ ਦੇ ਦਾਂਗੇ, ਠੀਕ ਆ। ਤੇ ਸਕਰੀਨ ਤੇ ਚੱਲੀ ਨੰਬਰ, ਬਾਈਆਂ ਨੂੰ ਕਰ ਸਕਦਾ। ਹਾਂਜੀ ਬਾਈ, ਹੁਣ ਜੌਂਡੀਅਰ 5405 ਦੀ ਗੱਲ ਕਰਦੇ ਆ। ਮਾਡਲ ਦੀ ਗੱਲ ਕਰੀਏ, 19 ਮਾਡਲ ਟਰੈਕਟਰ ਤੁਹਾਨੂੰ ਮਿਲ ਜੂ। ਪੇਂਟ ਪੂੰਟ ਦਾ ਸਾਰਾ ਓਰੀਜਨਲ ਆ। ਟਾਇਰ ਚੈੱਕ ਕਰਾ ਦੇ, ਨਾਲ ਦੇ ਟਾਇਰ ਆ। ਰਿਮ ਰੁਮ ਚੈੱਕ ਕਰਾ ਦੇ, ਹਜੇ ਤੱਕ ਰਿਮਾਂ 'ਚ ਵੀ ਝਰੀਟ ਨਹੀਂ ਆਈ। ਮਗਰਾੜ ਮਰੂੜ ਚੈੱਕ ਕਰਾ ਦੇ, ਇਧਰੋਂ ਟੂਬਾ ਡਾਬਾ ਚੈੱਕ ਕਰਾ ਦੇ ਬੱਬੀ। ਚਲਾਈ ਚ ਬਾਈ ਕਹਿੰਦੇ ਜਮਾ ਆ ਉਹ ਕੋਕਾ ਪੀਸ ਆ ਟਰੈਕਟਰ, ਠੀਕ ਆ। ਤੇ ਕਿੰਨੇ ਘੰਟੇ ਚੱਲਿਆ ਵਾ ਬਾਈ
ਬਾਈ? 3000 ਘੰਟਾ ਚੱਲਿਆ।
ਇਹ ਬਾਈ? 3000 ਘੰਟਾ ਚੱਲਿਆ ਵਾ ਬਾਈ ਕਹਿੰਦੇ।
ਪਹਿਲੀ ਗੱਲ ਤਾਂ ਬਾਈ CRD ਆਉਂਦੇ ਆ।
ਠੀਕ ਆ, CRD ਆਉਂਦੇ ਬਾਈ ਕਹਿੰਦੇ।
ਬਿਨਾਂ
ਬਿਨਾ CRD ਤੋਂ ਆ ਟਰੈਕਟਰ। ਤੇ ਜੇ ਡਿਮਾਂਡ ਦੀ ਗੱਲ ਕਰੀਏ, 7,65,000 ਬਾਈ ਮੰਗਦੇ ਆ।
7.5 ਲੱਖ ਦੇ।
ਤੇ 7.5 ਲੱਖ ਬਾਈ ਕਹਿੰਦਾ ਦੇ ਦਾਂਗੇ। ਤੇ ਸਕਰੀਨ ਤੇ ਚੱਲੇ ਨੰਬਰ, ਬਾਈਆਂ ਨਾਲ ਕਰ ਸੰਪਰਕ। ਇਧਰੋਂ ਸੋ ਸੂ ਚੈੱਕ ਕਰਾ ਦੇ, ਹੱਥ ਦਿਲਸਦਾ ਤੇ ਮੂੰਹ ਪੂਰਾ ਚਮਕਦਾ, ਕੋਕਾ ਪੀਸ ਟਰੈਕਟਰ ਮਿਲ ਜੂ ਤੁਹਾਨੂੰ। ਤੇ ਜੇ ਆਪਾਂ ਹੁਣ 50 50 ਦੀ ਗੱਲ ਕਰੀਏ, ਜੌਂਡੀਅਰ 13 ਮਾਡਲ ਟਰੈਕਟਰ ਤੁਹਾਨੂੰ ਇਹ ਮਿਲ ਜੂਗਾ। ਇਧਰੋਂ ਚੈੱਕ ਕਰਾ ਦੇ ਬੱਬੀ, ਪੰਪ ਚੈੱਕ ਕਰਾ ਦੇ, ਪੈਰਦਾਨੀ ਚੈੱਕ ਕਰਾ ਦੇ, ਪੂਰਾ ਵਧੀਆ ਟਰੈਕਟਰ ਆ, ਠੀਕ ਆ। ਆ ਮਗਰਾੜ ਚੈੱਕ ਕਰਾ ਦੇ, ਰਿਮ ਰੁਮ ਚੈੱਕ ਕਰਾ ਦੇ।
ਵਧੀਆ ਟਰੈਕਟਰ ਆ। ਤੇ ਜੇ ਡਿਮਾਂਡ ਦੀ ਗੱਲ ਕਰਦੇ ਆ, 4,25,000 ਮੰਗਦੇ ਆ ਬਾਈ, ਮੌਕੇ ਤੇ ਇਹ ਵੀ ਕਰ ਦੇਣਗੇ ਮਾਣ ਤਾਣ। ਤੇ ਬੱਬੀ, ਚਾਰੇ ਪਾਸੇ ਟਰੈਕਟਰ ਇਹ ਚੈੱਕ ਕਰਾ ਦੇ, ਲਿੰਕਾਂ ਲੁੰਕਾਂ ਕੰਨੀ ਕਰਾ ਕੇ ਸੋ ਸੋ ਚੈੱਕ ਕਰਾ ਦੇ ਨਾਲ ਬਈ, ਡਿੱਕ ਹੁੱਡ ਸਾਰਾ ਕੁਝ ਮਿਲੂ ਨਾਲ, ਠੀਕ ਆ। ਤੇ ਜਿੰਨੇ ਵੀ ਟਰੈਕਟਰ ਦਿਖਾਇਆ, ਸਕਰੀਨ ਤੇ ਚੱਲੇ ਨੰਬਰ, ਬਾਈਆਂ ਨਾਲ ਕਰ ਸਕਦਾ ਸੰਪਰਕ, ਪੂਰੇ ਕੋਕਾ ਪੀਸ ਟਰੈਕਟਰ ਮਿਲ ਜਾਣਗੇ ਤੁਹਾਨੂੰ। ਲਓ ਫਿਰ ਮੁੰਡਿਓ, 11 ਮਾਡਲ ਲਿਆਂਦਾ ਤੁਹਾਡੇ ਵਾਸਤੇ, HMT 65 ਬਾਈ ਲਿਆਂਦਾ। ਬੱਬੀ, ਸੋ ਚੈੱਕ ਕਰਾ ਪਹਿਲਾਂ ਤਾਂ ਯਾਰ, ਸੋ ਦਾ ਰੰਗ ਚੈੱਕ ਕਰ ਲਓ। ਤੇ ਇਧਰੋਂ ਪਹਿਲਾਂ ਊਂ ਰੰਗ ਚੈੱਕ ਕਰਾ, ਸਾਰਾ ਰੰਗ ਦਾ ਓਰੀਜਨਲ ਆ। ਪਹਿਲਾਂ ਟਾਇਰ ਚੈੱਕ ਕਰਾ ਦੇ ਬੱਬੀ, ਟਾਇਰ ਵੀ ਨਵਿਆਂ ਵਾਂਗੂ ਪਿਆ, ਕੰਡੇ ਚੈੱਕ ਕਰਾ ਦੇ ਖੜੇ ਆ, ਠੀਕ ਆ। ਤੇ ਰਿਮ ਰੁਮ ਚੈੱਕ ਕਰਾ ਦੇ, ਮਗਰਾੜ ਚੈੱਕ ਕਰਾ ਦੇ। ਤੇ ਬਈ ਨਾਲ ਹੁੱਡ ਤੁਹਾਨੂੰ ਮਿਲ ਜੂ, ਛਤਰੀ ਡਾਊਨ ਸੀਲਿੰਗ ਵਾਲੀ ਮਿਲ ਜੂ। ਪੂਰਾ ਵਧੀਆ ਟਰੈਕਟਰ ਆ, ਜਾਨ ਚ ਟਰੈਕਟਰ ਆ। ਲਿੰਕਾਂ ਲੁੰਕਾਂ ਕੰਨੀ ਚੈੱਕ ਕਰਾਇਆ ਬੱਬੀ ਇੱਕ ਵਾਰ। ਤੇ ਬਾਈਆਂ ਨੇ ਡਿਮਾਂਡ 4,25,000 ਮੰਗਦੇ ਆ, ਮੌਕੇ ਤੇ ਮਾਣ ਤਾਣ ਹੋ ਜਾਊਗਾ ਜ਼ਰੂਰ। ਤੇ ਸਕਰੀਨ ਤੇ ਚੱਲੇ ਨੰਬਰ, ਬਾਈਆਂ ਨਾਲ ਕਰ ਸਕਦਾ ਸੰਪਰਕ। ਪੂਰਾ ਸਾਫ ਟਰੈਕਟਰ ਆ ਬਾਈ। ਬੱਬੀ, ਸਾਰਾ ਚੈੱਕ ਕਰਾ ਦੇ ਇੱਕ ਵਾਰ, ਠੀਕ ਆ। ਕੋਕਾ ਪੀਸ ਟਰੈਕਟਰ ਆ। ਓਕੇ।